ਹਾਂਜੀ ਪੰਜਾਬੀਓ, ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ ਕਿ ਐਨਐਸਏ ਵਧਾਇਆ ਗਿਆ ਸੀ। ਆਪਾਂ ਹਰ ਰੋਜ਼ ਕਹਿੰਦੇ ਸੀ ਵੀ ਐਨਐਸਏ ਕਿਉਂ ਵਧਾਇਆ, ਕਿਉਂ ਵਧਾਇਆ, ਕਿਉਂ ਅੰਦਰ ਰੱਖਿਆ ਹੋਇਆ ਅੰਮ੍ਰਿਤਪਾਲ ਨੂੰ, ਤਾਂ ਉਹਦਾ ਖੁਲਾਸਾ ਅੱਜ ਪੂਰੀ ਤਰ੍ਹਾਂ ਹੋ ਚੁੱਕਿਆ ਹੈ। ਜਿਵੇਂ ਕਿ ਅੱਜ ਹੈਗੀ ਆ ਅਠਾਈ ਅਗਸਤ, ਅਠਾਈ ਅਗਸਤ ਨੂੰ ਜਵਾਬ ਮੰਗਿਆ ਸੀ ਹਾਈ ਕੋਰਟ ਨੇ ਦੋਵੇਂ ਸਰਕਾਰਾਂ ਤੋਂ, ਸੈਂਟਰ ਗਵਰਨਮੈਂਟ ਤੋਂ ਤੇ ਪੰਜਾਬ ਸਰਕਾਰ ਤੋਂ। ਇਹਨਾਂ ਨੇ ਆਪਣੀ ਆਪਣੀ ਅਰਜ਼ੀ ਦਾਖਲ ਕਰ ਦਿੱਤੀ ਹੈ। ਤਾਂ ਉਹਦੇ ਵਿੱਚ ਇਹਨਾਂ ਨੇ ਜਵਾਬ ਕੀ ਦਿੱਤਾ ਹੈ ਵੀ ਅਸੀਂ ਐਨਐਸਏ ਵਧਾਇਆ ਕਿਉਂ ਹੈ? ਇਹਨੇ ਕਿਹਾ ਪੰਜਾਬ ਸਰਕਾਰ ਨੇ ਵੀ ਭਾਈ ਭਾਈ ਅੰਮ੍ਰਿਤਪਾਲ ਦੇ ਵੱਖਵਾਦੀਆਂ ਦੇ ਨਾਲ ਸੰਪਰਕ ਹਲੇ ਵੀ ਹੈਗੇ ਨੇ, ਜੇਕਰ ਅਸੀਂ ਇਸ ਬੰਦੇ ਨੂੰ ਬਾਹਰ ਕੱਢਦੇ ਹਾਂ ਤਾਂ ਪੰਜਾਬ ਦੇ ਵਿੱਚ ਮਾਹੌਲ ਵਿਗੜ ਸਕਦਾ। ਸਾਡੇ ਕੋਲੇ ਇਹੋ ਜਿਹੇ ਸਬੂਤ ਨੇ ਵੀ ਜੇ ਅਸੀਂ ਬੰਦ ਲਿਫਾਫੇ ਦੇ ਵਿੱਚ, ਜੇ ਸਾਨੂੰ ਹਾਈ ਕੋਰਟ ਇਜਾਜ਼ਤ ਦੇਵੇ, ਅਸੀਂ ਬੰਦ ਸੀਲ ਲਿਫਾਫੇ ਦੇ ਵਿੱਚ ਉਹ ਸਾਰੇ ਸਬੂਤ ਕੋਰਟ ਨੂੰ ਸੌਂਪ ਸਕਦੇ ਹਾਂ। ਉਹਨਾਂ ਨੇ ਕਿਹਾ ਵੀ ਭਾਈ ਅੰਮ੍ਰਿਤਪਾਲ ਕੋਲੋਂ ਮੋਬਾਈਲ ਫੋਨ ਫੜੇ ਗਏ ਨੇ, ਇਲੈਕਟ੍ਰੋਨਿਕ ਡਿਵਾਈਸ ਹਲੇ ਵੀ ਮੌਜੂਦ ਨੇ, ਇਸ ਬੰਦੇ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚੋਂ ਡਿਬਰੂਗੜ੍ਹੋਂ ਇਹਨੂੰ ਬਾਹਰ ਨਹੀਂ ਕੱਢ ਸਕਦੇ। ਹੁਣ ਪੱਕੇ ਤੌਰ ਤੇ ਸਾਫ਼ ਹੋ ਗਿਆ ਕਿ ਭਾਈ ਅੰਮ੍ਰਿਤਪਾਲ ਕਦੇ ਵੀ ਬਾਹਰ ਨਹੀਂ ਆਉਣਗੇ। ਪੰਜਾਬੀਓ, ਇਹ ਗੱਲ ਪੱਕੀ ਤੈਅ ਹੈ, ਕਿਉਂਕਿ ਜਿੰਨਾ ਚਿਰ ਸਰਕਾਰ ਦੇ ਨੱਕ 'ਚ ਦਮ ਨਹੀਂ ਹੁੰਦਾ ਤਾਂ ਓਨਾ ਚਿਰ ਇਹ ਸਰਕਾਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੂੰ ਨਹੀਂ ਆਉਣ ਦੇਊਗੀ, ਨਾ ਹੀ ਕਿਧਰੇ ਹੋਰ ਜਾਣ ਦੇਊਗੀ, ਕਿਉਂਕਿ ਉਹਨੂੰ ਅੰਦਰ ਹੀ ਰੱਖਣਾ। ਦੂਜੇ ਪਾਸੇ ਸੈਂਟਰ ਸਰਕਾਰ ਨੇ ਵੀ ਆਪਣੀ ਜਿਹੜੀ ਕਿ ਅਰਜ਼ੀ ਦਾਖਲ ਕੀਤੀ ਹੈ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਐਨਐਸਏ ਵਧਾਈ ਹੈ, ਅਸੀਂ ਨਹੀਂ ਵਧਾਈ। ਵੀ ਇਹਨਾਂ ਨੇ ਸਾਨੂੰ ਐਨਐਸਏ ਵਧਾ ਕੇ ਬਾਅਦ ਦੇ ਵਿੱਚ ਦੱਸਿਆ ਗਿਆ ਚੌਵੀ ਮਾਰਚ ਨੂੰ ਐਨਐਸਏ ਵਧਾਈ ਗਈ ਹੈ, ਵੀ ਬਾਅਦ ਦੇ ਵਿੱਚ ਸਾਡੇ ਨਾਲ ਸੰਪਰਕ ਕਰਿਆ ਤਾਂ ਸਾਨੂੰ ਸਾਰੀ ਜਾਣਕਾਰੀ ਦਿੱਤੀ ਗਈ ਹੈ ਵੀ ਵੀ ਅਸੀਂ ਭਾਈ ਇਹਦੀ ਐਨਐਸਏ ਵਧਾਈ ਹੈ। ਪਰ ਕਿਤੇ ਨਾ ਕਿਤੇ ਹੁਣ ਗੱਲ ਸਾਫ਼ ਹੁੰਦੀ ਨਜ਼ਰ ਆ ਗਈ ਹੈ, ਪੂਰੀ ਤਰ੍ਹਾਂ ਪਾਣੀ ਵਾਂਗੂ ਸਾਫ਼ ਹੋ ਗਈ ਹੈ ਵੀ ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਇਹਨਾਂ ਨੇ ਜਾਣ ਬੁੱਝ ਕੇ, ਹੁਣ ਤਾਂ ਦੇਖੋ, ਹੁਣ ਤਾਂ ਮੰਨੋ ਵੀ ਭਾਈ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਵੀ ਅੰਮ੍ਰਿਤਪਾਲ ਨੂੰ ਜੇਕਰ ਅਸੀਂ ਬਾਹਰ ਕੱਢਦੇ ਹਾਂ ਤਾਂ ਇਹ ਪੰਜਾਬ ਦੇ ਲਈ ਜਿਹੜੀ ਕਿ ਅਮਨ ਸ਼ਾਂਤੀ ਬਣੀ ਹੋਈ ਹੈ, ਇਹਦੇ ਲਈ ਬਹੁਤ ਵੱਡਾ ਖਤਰਾ ਬਣ ਬਣ ਸਕਦਾ। ਇਸ ਕਰਕੇ ਅਸੀਂ ਇਸ ਬੰਦੇ ਨੂੰ ਕਦੇ ਵੀ ਬਾਹਰ ਨਹੀਂ ਕੱਢਾਂਗੇ। ਤਾਂ ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਧਰਨੇ ਲੱਗਦੇ ਨੇ, ਵੱਡੇ ਵੱਡੇ ਇਕੱਠ ਰੱਖੇ ਜਾਂਦੇ ਨੇ, ਕਿਤੇ ਰੋਡ ਜਾਮ ਕੀਤੇ ਜਾਂਦੇ ਨੇ ਸਾਡੇ ਸਿੰਘਾਂ ਦੁਆਰਾ। ਤਾਂ ਹੁਣ ਇਸ ਮਸਲੇ ਦਾ ਹੱਲ ਕੀ ਹੋਊਗਾ? ਦੇਖਣ ਵਾਲੀ ਗੱਲ ਇਹ ਆ ਵੀ ਪੇਚ ਦੂਹਰਾ ਤੀਹਰਾ ਅੜ ਚੁੱਕਿਆ। ਕਿਵੇਂ ਅੜ ਗਿਆ?
ਵੀਹ ਅਕਤੂਬਰ ਤੱਕ ਦਾ ਅਲਟੀਮੇਟਮ ਦਿੱਤਾ ਗਾ ਸਿੰਘਾਂ ਨੇ ਸੈਂਟਰ ਗਵਰਨਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ ਗੱਲ, ਪਰ ਅੱਜ ਗੱਲ ਆ ਕੇ ਪੇਚ ਇੱਥੇ ਹੀ ਅੜੂਆ ਵੀ ਵੀਹ ਅਕਤੂਬਰ ਤੱਕ ਦਾ ਅਲਟੀਮੇਟਮ ਦਿੱਤਾ ਵੀ ਭਾਈ ਜੇ ਭਾਈ ਅੰਮ੍ਰਿਤਪਾਲ ਨੂੰ ਬਾਹਰ ਨਾ ਕੱਢਿਆ ਤੇ ਬੰਦੀ ਸਿੰਘਾਂ ਨੂੰ, ਤਾਂ ਅਸੀਂ ਅਕਾਲ ਤਖਤ ਸਾਹਿਬ ਤੋਂ ਕੋਈ ਵੱਡਾ ਮਤਲਬ ਕੋਈ ਮਾਹੌਲ ਸਿਰਜਾਂਗੇ ਤੇ ਤੁਹਾਡੇ ਨੱਕ ਦੇ ਵਿੱਚ ਉਹ ਦਮ ਕਰ ਦਾਂਗੇ ਕਿ ਪੂਰਾ ਸੰਸਾਰ ਵੇਖੂਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣਾ ਤੇ ਕੀ ਨਹੀਂ, ਕਿਉਂਕਿ ਅਕਤੂਬਰ ਵੀ ਆਉਣ ਵਾਲਾ, ਉਹਦੇ ਵਿੱਚ ਤੁਸੀਂ ਵੇਖਿਓ ਖਬਰਾਂ ਕੀ ਇਹਦੇ ਵਿੱਚ ਪਿੱਛੇ ਦਾ ਮਤਲਬ ਕੀ ਤਾਕਤ ਆ ਸਾਡੇ ਸਿੰਘਾਂ ਦੀ, ਜਿਹੜਾ ਕਿ ਵੀਹ ਅਕਤੂਬਰ ਤੱਕ ਰੱਖਿਆ ਗਿਆ, ਕਿਉਂਕਿ ਵੀਹ ਅਕਤੂਬਰ ਆਉਣ ਚ ਹਾਲੇ ਥੋੜਾ ਸਮਾਂ ਬਾਕੀ ਪਿਆ। ਜਿਵੇਂ ਕਿ ਮਹੀਨਾ ਅੱਠਵਾਂ ਹੀ ਚੱਲ ਰਿਹਾ, ਦਸਵੇਂ ਮਹੀਨੇ ਦਾ ਅਕਤੂਬਰ ਬਣਦਾ, ਤਾਂ ਉਸ ਹਿਸਾਬ ਨਾਲ ਦੇਖੀਏ ਹਾਲਾਂਕਿ ਡੇਢ ਦੋ ਮਹੀਨਿਆਂ ਦਾ ਟਾਈਮ ਹੈ, ਤਾਂ ਪਰ ਉਦੋਂ ਤੱਕ ਕੋਈ ਸਿੰਘਾਂ ਨੇ ਜ਼ਬਰਦਸਤ ਜਿਹੜਾ ਕਿ ਪਲਾਨ ਆ ਉਹ ਸਿਰਜਿਆ ਹੋਇਆ ਕਿ ਅਸੀਂ ਰੇਲਾਂ ਜਾਮ ਕਰੀਏ ਜਾਂ ਕਿਸੇ ਮੁੱਖ ਮੰਤਰੀ ਦਾ ਘਰ ਘੇਰੀਏ ਜਾਂ ਕੁਝ ਮਰਜ਼ੀ ਵੀ ਪ੍ਰਦਰਸ਼ਨ ਕਰੀਏ, ਕੁਝ ਵੀ ਨੁਕਸਾਨ ਹੁੰਦਾ ਦੋਵੇਂ ਸਰਕਾਰਾਂ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਪੇਚ ਕਸੂਤਾ ਅੜ ਚੁੱਕਿਆ, ਜਿਹੜੀ ਕਿ ਗੱਲ ਮੈਂ ਰੋਜ਼ ਹੀ ਕਹਿੰਦਾ ਹੁੰਦਾ ਸੀ ਵੀ ਪੰਜਾਬ ਦੇ ਵਿੱਚ ਜੇਕਰ ਮੂਵਮੈਂਟ ਹੁੰਦੀ ਹੈ, ਵੀ ਜੇਕਰ ਇਹਨਾਂ ਨੇ ਬਾਹਰ ਨਾ ਕੱਢਿਆ, ਆਪਾਂ ਕਿਹਾ ਸੀ ਵੀ ਅਠਾਈ ਅਗਸਤ ਨੂੰ ਫੈਸਲਾ ਹੋਣਾ, ਉਹ ਆ ਚੁੱਕਿਆ। ਇਹਨਾਂ ਨੇ ਜਵਾਬ ਧਰ ਦਿੱਤੇ ਆਪਣੇ ਆਪਣੇ ਦੋਵੇਂ ਸਰਕਾਰਾਂ ਨੇ। ਸੈਂਟਰ ਗਵਰਨਮੈਂਟ ਕਹਿੰਦੀ ਹੈ ਵੀ ਸਾਨੂੰ ਪਤਾ ਨਹੀਂ ਸੀ, ਇਹਨਾਂ ਨੇ ਵਧਾਈ ਹੈ। ਇਹਨਾਂ ਨੇ ਆਪਣੀ ਤਰਫੋਂ ਸਬੂਤ ਦਿੱਤੇ ਵੀ ਭਾਈ ਅੰਮ੍ਰਿਤਪਾਲ ਪੰਜਾਬ ਦੇ ਲਈ ਖਤਰਾ, ਅਸੀਂ ਇਸ ਨੂੰ ਬਾਹਰ ਨਹੀਂ ਕੱਢ ਸਕਦੇ। ਪਰ ਸਿੱਧਾ ਸਿੱਧਾ ਇਹ ਸਮਝੀਏ ਪੰਜਾਬ ਲਈ ਖਤਰਾ ਨਹੀਂ, ਉਹ ਸਰਕਾਰਾਂ ਲਈ ਖਤਰਾ। ਇਹਨਾਂ ਨੂੰ ਡਰ ਲੱਗ ਰਿਹਾ, ਇਸ ਕਰਕੇ ਉਹਨੂੰ ਬਾਹਰ ਨਹੀਂ ਲਿਆਉਣਾ ਚਾਹੁੰਦੇ। ਪਰ ਗੱਲ ਹੁਣ ਇੱਥੇ ਆ ਜਾਂਦੀ ਹੈ ਵੀ ਜਿਹੜਾ ਅਲਟੀਮੇਟਮ ਵੀਹ ਅਕਤੂਬਰ ਦਾ ਦਿੱਤਾ ਸਿੰਘਾਂ ਨੇ, ਉਹ ਦਿਨ ਦੇਖਣ ਲਾਇਕ ਹੋਊਗਾ ਕਿ ਸਾਡੇ ਮਾਹੌਲ ਜਿਹੜਾ ਕਿ ਬਹੁਤ ਜ਼ਿਆਦਾ ਗਰਮ ਹੋਣਾ ਤੈਅ ਆ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਪੰਜਾਬ ਦੇ ਵਿੱਚ ਜੇ ਅਗਰ ਐਸਾ ਮਾਹੌਲ ਹੁੰਦਾ ਤਾਂ ਮੂਵਮੈਂਟ ਹੋਈ ਤਾਂ ਇਹਦੇ ਪਰਿਣਾਮ ਬੇਹੱਦ ਜ਼ਿਆਦਾ ਘਾਤਕ ਹੋਣਗੇ, ਖਤਰਨਾਕ ਹੋ ਸਕਦੇ ਨੇ। ਇਹਦਾ ਯਾਨੀ ਕਿ ਹਰਜਾਨਾ ਸਾਰਾ ਸਿੰਘਾਂ ਨੇ ਆਪਣੇ ਬੰਨਿਓ ਦੋਵੇਂ ਸਰਕਾਰਾਂ ਤੇ ਪਾਇਆ ਵੀ ਇਹਦੀਆਂ ਜ਼ਿੰਮੇਵਾਰ ਦੋਵੇਂ ਸਰਕਾਰਾਂ ਦੇ ਪ੍ਰਸ਼ਾਸਨ ਹੋਊਗਾ। ਨਹੀਂ ਭਾਈ ਅੰਮ੍ਰਿਤਪਾਲ ਨੂੰ ਵੀਹ ਅਕਤੂਬਰ ਤੱਕ ਬਾਹਰ ਕੱਢੋ ਤੇ ਨਾਲੇ ਬੰਦੀ ਸਿੰਘਾਂ ਨੂੰ। ਮੈਂ ਤੁਹਾਨੂੰ ਥੋੜੀ ਜਿਹੀ ਝਲਕ ਜ਼ਰੂਰ ਦਿਖਾ ਸਕਦਾ ਜਿਹੜੀ ਕਿ ਆਪਣੇ ਸਿੰਘਾਂ ਵੱਲੋਂ ਦਿੱਤੀ ਗਈ ਹੈ। ਬਾਕੀ ਮੈਂ ਤੁਹਾਨੂੰ ਉਹ ਗੱਲ ਦਿਖਾਉਣਾ ਜਿਹੜੀ ਕਿ ਮੇਨ ਹੈ, ਆਹ ਸਮਝੋ।
ਐਸੇ ਵਧਾਇਆ ਗਿਆ ਸੀ ਤਾਂ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਤੇ ਹੋਰ ਸਾਥੀਆਂ ਦੇ ਪਰਿਵਾਰਕ ਮੈਂਬਰ ਪਹੁੰਚੇ ਸੀਗੇ ਔਰ ਇਹ ਮੰਗ ਕੀਤੀ ਸੀ ਕਿ ਪੰਜਾਬ ਸਰਕਾਰ ਨੂੰ ਇਹ ਪੁੱਛਿਆ ਜਾਵੇ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਤੇ ਕੀ ਗਰਾਊਂਡ ਹੈ ਤੁਹਾਡੇ ਕੋਲ ਕਿ ਐਨਐਸਏ ਦੇ ਵਿੱਚ ਤੁਸੀਂ ਵਾਧਾ ਕਰ ਦਿੱਤਾ।
ਇਸ ਕਰਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਹਾਈ ਕੋਰਟ ਵੱਲੋਂ ਨੋਟਿਸ ਜਾਰੀ ਹੋਇਆ ਸੀਗਾ ਕਿ ਜਾਣਕਾਰੀ ਮੁਹੱਈਆ ਕਰਵਾਈ ਜਾਵੇ, ਕਿਹੜੇ ਹਾਲਾਤ ਤੇ ਕਿਹੜੇ ਗਰਾਊਂਡ ਤੇ ਹੈ ਜਿਹੜਾ ਉਹ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ। ਅੱਜ ਪੰਜਾਬ ਸਰਕਾਰ ਵੱਲੋਂ ਆਪਣਾ ਜਵਾਬ ਤਲਬ ਕੀਤਾ ਗਿਆ, ਨਾਲ ਹੀ ਨਾਲ ਕੇਂਦਰ ਦੀ ਸਰਕਾਰ ਵੱਲੋਂ ਵੀ ਆਪਣਾ ਜਵਾਬ ਤਲਬ ਕੀਤਾ ਗਿਆ। ਜੋ ਜਵਾਬ ਤਲਬ ਕੀਤਾ ਗਿਆ, ਉਹ ਬੜਾ ਹੈਰਾਨ ਕਰਨ ਵਾਲਾ ਹੈ ਕਿ ਪੰਜਾਬ ਸਰਕਾਰ ਨੇ ਕੀ ਦਾਅਵਾ ਕੀਤਾ ਕਿ ਅਸੀਂ ਅੰਮ੍ਰਿਤਪਾਲ ਤੇ ਐਨਐਸਏ ਕਿਉਂ ਵਧਾਇਆ। ਇਹ ਜਵਾਬ ਤੁਸੀਂ ਵੀ ਸੁਣ ਲਓ। ਅੰਮ੍ਰਿਤਪਾਲ ਤੇ ਐਨਐਸਏ ਲਗਾਉਣ ਦਾ ਮਾਮਲਾ ਜਿਹੜਾ, ਉਸ ਤੇ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦਾਖਲ ਕਰਦਿਆਂ ਕਿਹਾ ਕਿ ਅੰਮ੍ਰਿਤਪਾਲ ਤੇ ਲਗਾਇਆ ਹੋਇਆ ਐਨਐਸਏ ਬਿਲਕੁਲ ਸਹੀ ਹੈ, ਉਸ ਤੇ ਵਧਾਇਆ ਗਿਆ ਐਨਐਸਏ ਬਿਲਕੁਲ ਸਹੀ ਹੈ। ਉਹਦਾ ਠੋਸ ਕਾਰਨ ਉਹਨਾਂ ਨੇ ਇਹ ਦੱਸਿਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਅੰਮ੍ਰਿਤਪਾਲ ਦੇ ਵੱਖਵਾਦੀਆਂ ਨਾਲ ਸੰਪਰਕ ਨੇ, ਉਹ ਲਗਾਤਾਰ ਵੱਖਵਾਦੀਆਂ ਦੇ ਸੰਪਰਕ ਦੇ ਵਿੱਚ ਹੈ। ਇਸ ਕਰਕੇ ਜੇਕਰ ਉਸ ਨੂੰ ਰਿਹਾ ਕਰ ਦਿੱਤਾ ਗਿਆ, ਜੇਲ੍ਹ ਤੋਂ ਬਾਹਰ ਕਰ ਦਿੱਤਾ ਗਿਆ, ਤਾਂ ਸੂਬੇ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਲਈ ਇੱਕ ਖਤਰਾ ਪੈਦਾ ਹੋ ਸਕਦਾ ਹੈ। ਨਾਲ ਹੀ ਇਹ ਵੀ
ਤਾਂ ਸੁਣ ਲਿਆ ਪੰਜਾਬੀਓ ਕਿ ਖਤਰਾ ਪੈਦਾ ਹੋ ਸਕਦਾ ਭਾਈ ਅੰਮ੍ਰਿਤਪਾਲ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਲਈ। ਤਾਂ ਹੁਣ ਇਹਦੇ ਸਵਾਲ ਤੁਹਾਡੇ ਅੱਗੇ ਨੇ, ਤੁਹਾਡੇ ਸਾਹਮਣੇ ਨੇ, ਸਾਰੀ ਗੱਲਬਾਤ ਮੈਂ ਖੋਲ ਕੇ ਧਰੀ ਹੈ। ਤਾਂ ਹੁਣ ਤੁਹਾਡੀ ਇੱਕ ਮੈਂ ਜ਼ਿੰਮੇਵਾਰੀ ਲਾਉਣਾ ਆਪਣੇ ਭਰਾ, ਤੁਸੀਂ ਸਾਡੇ ਭੈਣ ਭਰਾਂਗੇ, ਇਸ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਇਹ ਹੈ ਵੀ ਇਹ ਵੀਡੀਓ ਹਰ ਇੱਕ ਆਪਣੇ ਸ਼ਖਸ ਕੋਲ, ਹਰ ਇੱਕ ਬੰਦੇ ਕੋਲ, ਹਰ ਪੰਜਾਬੀ ਦੇ ਕੋਲ, ਹਰ ਇੱਕ ਸਿੰਘ ਦੇ ਕੋਲ ਪਹੁੰਚਣੀ ਚਾਹੀਦੀ ਹੈ ਕਿ ਇਹ ਕਾਲੀ ਕਰਤੂਤ ਜਿਹੜੀ ਕਿ ਸਾਹਮਣੇ ਆਈ ਹੈ ਸਾਡੇ ਸਰਕਾਰਾਂ ਦੀ, ਭਾਈ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਨੇ ਦੱਸਿਆ ਵੀ ਇਹ ਖਤਰਾ ਪੈਦਾ ਹੋ ਸਕਦਾ ਸਾਡੇ ਪੰਜਾਬ ਦੇ ਲੋਕਾਂ ਲਈ। ਪੰਜਾਬ ਦੇ ਲੋਕ ਤਾਂ ਚਾਹੁੰਦੇ ਨੇ ਉਹ ਬਾਹਰ ਆਵੇ, ਕਿਤੇ ਨਾ ਕਿਤੇ ਡਰ ਸਰਕਾਰਾਂ ਨੂੰ ਹੀ ਹੈ, ਇਸ ਕਰਕੇ ਉਹਨੂੰ ਬਾਹਰ ਨਹੀਂ ਕੱਢ ਸਕਦੇ। ਪਰ ਹੁਣ ਤੁਹਾਡੀ ਡਿਊਟੀ ਇਹੀ ਹੈ ਸਾਰੇ ਭੈਣ ਭਰਾਵਾਂ ਦੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾਉਣਾ ਤਾਂ ਕਿ ਗਰੁੱਪਾਂ ਦੇ ਵਿੱਚ, ਤਾਂ ਕਿ ਆਪਣੇ ਹਰ ਭੈਣ ਭਰਾ ਨੂੰ ਪਤਾ ਲੱਗੇ ਵੀ ਜਿਹੜੀ ਸਰਕਾਰ ਹੈ ਇਹਨਾਂ ਨੇ ਕੀ ਮੋਹਰਾ ਬਣਾਇਆ ਸੀ, ਬੰਦੇ ਨੂੰ ਕਿੱਥੇ ਲਿਆ ਕੇ ਕਿੱਥੇ ਖੜਾ ਕੀਤਾ ਤੇ ਕੀ ਚਾਹੁੰਦੀ ਹੈ ਸਰਕਾਰ। ਪਰ ਹੁਣ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਆ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।